ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ ਬਾਬਾ ਜੀ, ਕਰੋ ਬਾਬਾ ਅਤਰ ਦਾਸ ਦੀ ਸਮਾਧੀ, ਠੀਕ ਹੈ, ਜਿੱਥੇ ਬਾਬਾ ਅਤਰ ਦਾਸ ਜੀ ਨੇ ਗੋਦਾਵਰੀ ਨਦੀ ਦੇ ਵਿੱਚ ਤਪੱਸਿਆ ਕੀਤੀ ਸੀ ਮਸਤੂਆਣੇ ਵਾਲਿਆਂ ਨੇ, ਇਹ ਉਹਨਾਂ ਦਾ ਸਥਾਨ ਹੈ ਜੀ। ਆ ਗੋਦਾਵਰੀ ਨਦੀ ਆ, ਦੇਖ ਲਓ।
ਇੰਨੀ ਲੱਤ ਡੁੱਬਦੀ ਅੰਕਲ ਜੀ, ਪਹਿਲੀ ਪੌੜੀ ਪਰ।
ਸਿਰੇ ਤੋਂ। ਹਾਂਜੀ, ਤੇ ਅਸੀਂ ਇਹ ਲਾਸਟ ਪੌੜੀ ਹੈ ਜਿੱਥੋਂ ਇੱਥੋਂ ਪੌੜੀਆਂ ਚਾਲੂ ਹੁੰਦੀਆਂ ਨੇ ਜੀ, ਠੀਕ ਹੈ। ਆਹ ਜਗ੍ਹਾ ਤੋਂ ਇੱਥੋਂ ਪੌੜੀ ਹੈ ਚਾਲੂ ਹੁੰਦੀ, ਠੀਕ ਹੈ।
ਜੇ ਫਿਸਲ ਗਈ
ਇਹ ਪੌੜੀ ਤੋਂ ਥੱਲੇ ਜਾ ਕੇ ਅੱਗੇ ਉਹ ਗੇਟ ਹੈ, ਗੇਟ ਦੇ ਵਿੱਚ ਅੰਦਰ ਜਾ ਕੇ ਬੈਠ ਕੇ ਉੱਥੇ ਤਪੱਸਿਆ ਕਰਦੇ ਹੁੰਦੇ ਸੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਤਪੋ ਸਥਾਨ ਹੈ ਜੀ ਇਹ। ਕਰ ਲਓ ਦਰਸ਼ਨ, ਇਹ ਸਾਰੀ ਇੱਧਰ ਗੋਦਾਵਰੀ ਨਦੀ ਹੈ, ਇੱਧਰ ਨੂੰ ਵੀ ਤੇ ਇੱਧਰ ਨੂੰ ਵੀ ਜੀ, ਠੀਕ ਹੈ। ਤੇ ਇੱਥੋਂ ਹੀ ਸਵੇਰੇ ਇੱਧਰੋਂ ਆ ਰਹੀ ਹੈ ਜੀ, ਇਹ ਇੱਧਰ ਨੂੰ ਜਾ ਰਹੀ ਹੈ।
ਇੱਧਰ ਨੂੰ ਜਾਂਦੀ ਆ।
ਤੇ ਸਵੇਰੇ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ਼ਨਾਨ ਕਰਾਉਂਦੇ ਨੇ ਸੱਚਖੰਡ 'ਚ ਅਬਚਲ ਨਗਰ ਨੰਦੇੜ ਦੇ ਵਿੱਚ, ਉਹ ਇੱਕ ਗਾਗਰ ਇੱਥੋਂ ਹੀ ਭਰ ਕੇ ਲੈ ਕੇ ਜਾਂਦੇ ਨੇ ਜੀ, ਠੀਕ ਹੈ। ਸੁਬਾਹ ਕੇ ਇੱਕ ਗਾਗਰ ਇੱਥੋਂ ਹੀ ਭਰਦੇ ਨੇ, ਠੀਕ ਹੈ ਜੀ ਵੀਰੇ। ਧੰਨਵਾਦ ਜੀ ਸਾਰਿਆਂ ਨੂੰ, ਅੱਗੇ ਵੀ ਸ਼ੇਅਰ ਕਰ ਦਿਓ, ਸਾਰੇ ਦਰਸ਼ਨ ਕਰ ਲੈਣ। ਤੇ ਬਹੁਤ ਇੱਥੇ ਜਨਤਾ ਹੈ, ਠੀਕ ਹੈ ਜੀ। ਦੇਖ ਲਓ ਸਾਰੀ ਸੰਗਤ ਇੱਥੇ, ਇਹ ਸਾਰੀ ਹੁਣ ਇਹ ਸਾਰੀ ਬਾਬਾ ਅਤਰ ਦਾਸ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹੋਏ ਨੇ ਸਾਰੇ ਇੱਥੇ, ਠੀਕ ਹੈ ਜੀ। ਕਿਸੇ ਟਾਈਮ ਤੇ ਜਿਸ ਦਿਨ ਅਸੀਂ 30 ਤਰੀਕ ਨੂੰ ਇੱਥੇ ਪਹੁੰਚੇ ਸੀ ਤੇ ਉਹ ਦਰਖਤ ਦੇਖਦੇ ਜੀ, ਦਰਖਤਾਂ ਤੱਕ ਉੱਪਰ ਤੱਕ ਪਾਣੀ ਸੀ, ਉਹ ਪੌੜੀਆਂ ਤੱਕ, ਸਮਝ ਲਓ ਵੀ 10 ਪੌੜੀਆਂ ਉੱਪਰ ਪਾਣੀ ਸੀ। ਅੱਜ ਬਹੁਤ ਪਾਣੀ।